ਬਾਈ ਜਨਵਰੀ ਨੂੰ ayodhya ਵਿੱਚ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਦੇਸ਼ ਭਰ ਦੇ ਲੋਕਾਂ 'ਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਪਰ ਇਸ ਲੰਬੇ ਰਾਮ ਮੰਦਿਰ ਸੰਘਰਸ਼ ਵਿੱਚ ਕਈ ਨੌਜਵਾਨ ਅਜਿਹੇ ਵੀ ਸਨ ਜਿਨ੍ਹਾਂ ਨੇ ਇਸ ਦੌਰਾਨ ਆਪਣੀਆਂ ਜਾਨਾਂ ਵਾਰ ਦਿੱਤੀਆਂ। ਅੱਜ ਇਤਿਹਾਸ ਦੇ ਪੰਨਿਆਂ ਤੋਂ ਲੁਪਤ ਹੋਏ ਦਿਖਾਈ ਦੇ ਰਹੇ ਨੇ। ਇਹਨਾਂ ਵਿੱਚੋਂ ਹੀ ਇੱਕ ਸੀ ਪਠਾਨਕੋਟ ਦਾ ਰਹਿਣ ਵਾਲਾ ਅਜੇ ਮਹਾਜਨ, ਜੋ ਉੱਨੀ ਸੌ ਨੱਬੇ ਵਿੱਚ ayodhya ram mandir ਦੀ ਸਥਾਪਨਾ ਲਈ ਪਠਾਨਕੋਟ ਤੋਂ ਮਾਸਟਰ ਮੋਹਨ ਲਾਲ ਦੀ ਅਗਵਾਈ ਵਾਲੇ ਜਥੇ ਦੇ ਨਾਲ ਸੰਘਰਸ਼ ਲਈ ਗਿਆ ਸੀ, ਪਰ ਹਿੰਸਾ ਝੜਪ ਵਿੱਚ ਉਸ ਨੂੰ ਗੋਲੀ ਲੱਗ ਗਈ ਸੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਸੀ। ਪਰ ਇੱਥੇ ਹੀ ਬਸ ਨਹੀਂ, ਇਹਨਾਂ ਵਿਛੜੀਆਂ ਰੂਹਾਂ ਵੱਲ ਕਿਸੇ ਦਾ ਧਿਆਨ ਨਹੀਂ ਹੈ। ਇਹ ਤਸਵੀਰਾਂ ਖੂਬ ਬਿਆਨ ਕਰਦੀਆਂ ਨੇ ਕਿਸ ਤਰ੍ਹਾਂ ਮ੍ਰਿਤਕ ਸ਼ਖਸ ਦੀ ਯਾਦ ਵਿੱਚ ਲਾਇਬ੍ਰੇਰੀ ਤੇ ਡਿਸਪੈਂਸਰੀ ਦੀ ਬਦਹਾਲੀ ਹੋ ਰਹੀ ਹੈ ਤੇ ਸਰਕਾਰ ਦੀ ਅਣਦੇਖੀ ਦਾ ਸ਼ਿਕਾਰ ਇਹ ਸ਼ਹੀਦ ਹੋ ਰਹੇ ਨੇ।
ਅਜੇ ਮਹਾਜਨ, ਜਿਸ ਨੂੰ ਅੱਜ ਪਠਾਨਕੋਟ ਦਾ ਹਰ ਬਸ਼ਰ ਯਾਦ ਕਰ ਰਿਹਾ, ਉਹ ਆਦਮੀ ਸਰਯੂ ਨਦੀ ਦੇ ਪੁਲ ਵੱਲੋਂ ਦੂਸਰੇ ਪਾਸੇ ਗੋਰਖਪੁਰ ਵੱਲ ਜਾ ਰਹੇ ਸੀਗੇ ਕਿ ਅੱਗੋਂ ਗੋਰਖਪੁਰ ਦੀ ਪੁਲਿਸ ਨੇ ਗੋਲੀਆਂ ਚਲਾਤੀਆਂ। ਉਹਦੇ ਗੋਲੀ ਲੱਗੀ ਤਾਂ ਉਹਨੇ ਬਚਣ ਵਾਸਤੇ ਬੜੇ ਪ੍ਰਯਤਨ ਕੀਤੇ, ਸਰਯੂ 'ਚ ਛਾਲ ਮਾਰਤੀ, ਪਰ ਉਹ ਮੁੰਡਾ ਬਚ ਨਹੀਂ ਸਕਿਆ। ਅਜੇ ਮਹਾਜਨ, ਮੈਨੂੰ ਉਸ ਦੀ ਬਹੁਤ ਯਾਦ ਆਉਂਦੀ ਹੈ। ਉਹਦੇ ਪਿਤਾ ਜੀ ਬੜੇ ਬਹਾਦਰ ਸੀਗੇ, ਉਹਦੀ ਫੈਮਿਲੀ ਸਾਰੀ ਬਹਾਦਰ ਸੀ। ਪਠਾਨਕੋਟ ਰਾਸ਼ਟਰੀ ਸਵੈਮ ਸੇਵਕ ਸੰਘ ਨੇ ਅਜੇ ਮਹਾਜਨ ਦੀ ਯਾਦਗਾਰੀ 'ਚ ਇੱਕ ਟਰਸਟ ਵੀ ਬਣਾਇਆ ਸੀਗਾ, ਇੱਕ ਦਫ਼ਤਰ ਵੀ ਸੀਗਾ। ਔਰ ਇਸ ਤਰੀਕੇ ਦੇ ਨਾਲ ਪਠਾਨਕੋਟ ਦੇ ਲੋਕਾਂ ਨੇ ਅਜੇ ਮਹਾਜਨ ਨੂੰ ਸ਼ਹਾਦਤ ਦੇ ਫੁੱਲ ਅਰਪਿਤ ਕੀਤੇ।
ਪਰ ਰਾਜ ਮਾਸਟਰ ਜੀ, ਜਿਹੜਾ ਉਹ ਦਫ਼ਤਰ ਤੁਸੀਂ ਕਹਿ ਰਹੇ ਹੋ, ਲਾਇਬ੍ਰੇਰੀ ਬਣਾਈ ਗਈ ਸੀਗੀ, ਡਿਸਪੈਂਸਰੀ ਬਣਾਈ ਗਈ ਸੀਗੀ, ਅੱਜ ਉਹ ਬੰਦ ਪਈ ਆ, ਸਟੋਰ ਰੂਮ ਦਾ ਜਿਹੜਾ ਉਹਨੂੰ ਅਹ, ਕੰਮ ਲਿਆ ਜਾ ਰਿਹਾ।
ਹੂੰ ਐਸਾ ਹੈ ਕਿ ਸੰਘ ਕਾਰਿਆਲय ਅਸੀਂ ਨਵਾਂ ਬਣਾ ਰਹੇ ਹਾਂ, ਇਸ ਕਰਕੇ ਸਾਰੀਆਂ ਚੀਜ਼ਾਂ ਅਸਤ ਵਿਅਸਤ ਨੇ। ਇਸ ਵੇਲੇ ਮੌਜੂਦਾ ਤੌਰ ਤੇ ਸੰਘ ਕਾਰਿਆਲੇ ਕਿਸੇ ਘਰ ਤੇ ਚੱਲ ਰਿਹਾ, ਜਿਸ ਲਈ ਉਹ ਭਵਯ ਸੰਘ ਕਾਰਿਆਲੇ ਬਣ ਜਾਏਗਾ, ਫਿਰ ਸਾਰੀਆਂ ਚੀਜ਼ਾਂ ਇੱਕਦਮ ਸੈਟਲ ਕਰਤੀ ਜਾਣਗੀਆਂ। ਅਜੇ ਮਹਾਜਨ ਦੀ ਯਾਦ ਦਾ ਟਰਸਟ ਵੀ ਫਿਰ ਦੁਬਾਰਾ ਉਹਨੂੰ ਠੀਕ ਤਰੀਕੇ ਨਾਲ ਰੱਖਿਆ ਜਾਏਗਾ।
ਬਾਕੀ ਉਹਨਾਂ ਨੂੰ ਸ਼ਹੀਦੀ ਦੇ ਜ਼ਰੂਰ ਇਹਦੇ ਵਿੱਚ ਪ੍ਰਾਪਤ ਹੋਈ ਸੀ, ਲੇਕਿਨ ਦੋ ਢਾਈ ਸਾਲ ਤੋਂ ਬਾਅਦ ਉਹਨਾਂ ਦੀ ਸ਼ਹੀਦੀ ਨੂੰ ਵੀ ਅਸੀਂ ਕਹਿ ਸਕਦੇ ਹਾਂ ਕਿ ਧੂਲ ਜਿਹੜੀ ਚੱਟਦੀ ਪਈ ਹੈਗੀ ਹੈ, ਦਫ਼ਤਰ ਦੇ ਵਿੱਚ ਬਿਲਕੁਲ ਵੀ ਉਹਦਾ ਨਾਮ ਵਗੈਰਾ ਨਹੀਂ ਹੈਗਾ।
ਕਈ ਵਾਰੀ ਐਸੇ ਸ਼ਹੀਦਾਂ ਨਾਲ ਬਹੁਤ ਕੁਛ ਹੁੰਦਾ, ਵਿਚਾਰੇ ਸ਼ਹੀਦਾਂ ਨੂੰ ਭੁੱਲ ਭੱਲ ਜਾਂਦੇ ਲੋਕੀ, ਚਾਰ ਦਿਨ ਅਫਸੋਸ ਕਰ ਲੈਂਦੇ ਨੇ, ਉਹਦੇ ਬਾਅਦ ਕੌਣ ਸ਼ਹੀਦਾਂ ਨੂੰ ਯਾਦ ਕਰਦਾ? ਕਿੰਨੇ ਹੀ ਹਜ਼ਾਰਾਂ ਹਮਾਰੀ ਸੈਨਾ ਦੇ ਜਿਹੜੇ ਆਰਮੀ ਦੇ ਨੌਜਵਾਨ ਸੀ ਮਰ ਗਏ, ਦੋ ਇੱਕ ਦਿਨ ਅਸੀਂ ਸ਼ੋਕ ਕਰ ਲੈਂਦੇ, ਉਹਦੇ ਬਾਅਦ ਉਹਨਾਂ ਨੂੰ ਕੌਣ ਪੁੱਛਦਾ? ਉਹਦੇ ਬਾਅਦ ਉਹਨਾਂ ਦਾ ਪਰਿਵਾਰ ਹੀ ਵਿਚਾਰਾ ਯਤੀਮ ਹੋ ਜਾਂਦਾ। ਸੋ ਇਹ ਹਾਲਾਤ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜੇ ਮਹਾਜਨ ਟਰਸਟ ਨੇ ਜੋ ਯਾਦਗਾਰ ਬਣਾਉਣੀ ਚਾਹੀਦੀ ਸੀ ਉਹ ਨਹੀਂ ਬਣੀ, ਪਰ ਇਹਦੇ ਲਈ ਹੁਣ ਅਸੀਂ ਪ੍ਰਯਤਨ ਕਰਾਂਗੇ ਕਿ ਉਹਦੀ ਬਣਾਵੇ। ayodhya 'ਚ ਭਵਯ ਮੰਦਿਰ ਬਣ ਰਿਹਾ ਹੈ, ਇਸ ਦੀ ਮੈਂ ਸਾਰੇ ਪਠਾਨਕੋਟ ਸ਼ਹਿਰ ਦੇ ਨਿਵਾਸੀਆਂ ਨੂੰ ਮੁਬਾਰਕਬਾਦ ਦੇ ਰਿਹਾ। ਰਾਮ ਸ਼ੌਰਯ, ਸ਼ੀਲਤਾ, ਸੌਂਦਰਯ, ਵੀਰਤਾ, ਤਿਆਗ, ਇਸ ਦੇਸ਼ ਦੀ ਏਕਤਾ ਔਰ ਅਖੰਡਤਾ ਦੇ ਪ੍ਰਤੀਕ ਨੇ। ਅਸੀਂ ਸ਼ਰਧਾ ਸੁਮਨ ਅਰਪਿਤ ਕਰਨੇ ਹਾਂ। ਬਹੁਤ ਉਤਸ਼ਾਹ ਸੀ ਉਸ ਵੇਲੇ ਨੱਬੇ ਦੇ ਜੱਥੇ ਦੇ ਅੰਦਰ। ਜਦੋਂ ਅਸੀਂ ਗਏ ਹਾਂ, ਪਹਿਲੇ ਘਰ ਘਰ ਜੋਤ ਪਹੁੰਚਾਈ ਹੈ, ਫਿਰ ਉਹਦੇ ਬਾਅਦ ਜੱਥੇ ਰਵਾਨਾ ਹੋਏ ਨੇ। ਜਿਹੜਾ ਜੱਥਾ ਨੱਬੇ 'ਚ ਗਿਆ ਸੀ, ਬੜਾ ਜੋਸ਼ ਸੀ ਉਸ ਦੇ ਅੰਦਰ। ਸਹਾਰਨਪੁਰ ਜਿਹੜੀਆਂ ਲਾਠੀਆਂ ਖਾਧੀਆਂ, ਕੁਛ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ, ਕੁਛ ਨੂੰ ਕਿਸੇ ਸਕੂਲਾਂ ਦੇ ਅੰਦਰ ਨੱਪ ਦਿੱਤਾ। ਉੱਥੋਂ ਭੇਸ ਬਣਾ ਕਰਕੇ ਫਿਰ ਸਾਨੂੰ ਅੱਗੇ ਜਾਣਾ ਪਿਆ ਇਹ ayodhya ਤੱਕ।
ਐਸਾ ਹੈ ਜੀ ਕਿ ਇਹ ਡਿਸਪੈਂਸਰੀ ਦੋ ਹਜ਼ਾਰ ਤਿੰਨ ਦੇ ਵਿੱਚ ਸ਼ੁਰੂ ਕੀਤੀ ਗਈ ਔਰ ਕਾਫੀ ਸਾਲ ਇੱਥੋਂ ਦੀ ਸੇਵਾ ਹੋਈ। ਡਿਸਪੈਂਸਰੀ ਔਰ ਪੁਸਤਕਾਲੇ ਦੋਨੋਂ ਸ਼ੁਰੂ ਹੋਏ ਸੀਗੇ। ਉੱਨੀ ਦੇ ਵਿੱਚ ਜਦੋਂ ਕੋਵਿਡ ਦਾ ਦੌਰ ਆਇਆ ਹੈ ਤੇ ਸਰਕਾਰ ਦੀ ਜਿੱਦਾਂ ਗਾਈਡਲਾਈਨਸ ਆਈਆਂ ਸੀਗੀਆਂ ਕਿ ਕਿਸੇ ਵੀ ਜਗ੍ਹਾ ਤੇ ਭੀੜ ਨਹੀਂ ਇਕੱਠੀ ਹੋਣੀ, ਉਸ ਸਮੇਂ ਸਰਕਾਰ ਦੀ ਗਾਈਡਲਾਈਨ ਦੇ ਅਨੁਸਾਰ ਡਿਸਪੈਂਸਰੀ ਅਸੀਂ ਉਦੋਂ ਇਹਨੂੰ ਬੰਦ ਕੀਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਫਸਟ ਵੇਵ 'ਚ ਤੇ ਟੋਟਲ ਬੰਦ ਰਿਹਾ ਸਾਰਾ ਸਿਸਟਮ। ਸੈਕਿੰਡ ਵੇਵ ਜਦੋਂ ਆਈ, ਫਿਰ ਡਿਸਪੈਂਸਰੀ ਦਾ ਕੰਮ ਤਾਂ ਉੱਦਾਂ ਨਹੀਂ, ਅਸੀਂ ਦੂਸਰੇ ਰੂਪ ਨਾਲ ਕੀਤਾ ਸੀਗਾ। ਉਹਦੇ ਵਿੱਚ ਜਿੰਨਾ ਕੰਮ ਅਸੀਂ ਦੇ ਸਕਦੇ ਸੀ, ਸੇਵਾ ਦੇ ਸਕਦੇ ਸੀ, ਆਕਸੀਜਨ ਕੰਸਨਟ੍ਰੇਟਰ ਅਸੀਂ ਪਰਚੇਸ ਕੀਤੇ ਹੋਏ ਸੀਗੇ ਤੇ ਇਸੇ ਟਰਸਟ ਦੇ ਥਰੂ ਜਿਹਨੂੰ ਜਿਹਨੂੰ ਜ਼ਰੂਰਤ ਪੈਂਦੀ ਸੀ, ਅਸੀਂ ਆਕਸੀਜਨ ਕੰਸਨਟ੍ਰੇਟਰ ਦਿੰਦੇ ਸੀਗੇ, ਫ੍ਰੀ ਆਫ ਕਾਸਟ ਦਿੰਦੇ ਸੀਗੇ। ਅੱਠ ਦਸ ਦਿਨ ਵਾਸਤੇ ਵਾਪਸ ਕਰ ਜਾਂਦਾ ਸੀਗਾ, ਫਿਰ ਦੂਸਰੇ ਨੂੰ ਦਿੱਤਾ ਜਾਂਦਾ ਸੀਗਾ। ਆਕਸੀਪਲਸ ਮੀਟਰ ਦੀ ਜਦੋਂ ਜ਼ਰੂਰਤ ਪੈਂਦੀ ਸੀ, ਉਹ ਵੀ ਅਸੀਂ ਰੱਖੇ ਹੋਏ ਸੀਗੇ, ਉਹ ਵੀ ਅਸੀਂ ਦੇ ਦਿੰਦੇ ਸੀਗੇ ਜਦੋਂ ਵਾਪਸ ਕਰ ਜਾਂਦਾ ਸੀਗਾ। ਉਸ ਤਰ੍ਹਾਂ ਦੇ ਸੇਵਾ ਕਾਰਜ ਇਸ ਡਿਸਪੈਂਸਰੀ 'ਚ ਫਿਰ ਚੱਲਦੇ ਰਹੇ ਨੇ। ਇਹ ਹੈ ਕਿ ਹੁਣ ਉਸ ਤੋਂ ਬਾਅਦ ਸਾਡੇ ਇੱਥੇ construction ਚੱਲ ਰਹੀ ਹੈ। ਸਾਡਾ ਮੇਨ ਜਿਹੜਾ ਸੰਸਕ੍ਰਿਤੀ ਮੰਦਿਰ ਹੈ, ਉਹਦੀ ਤੇ ਇਹਦੀ ਦੋਨਾਂ ਦੀ ਰੈਨੋਵੇਸ਼ਨ ਹੋਣੀ ਸੀ ਤੇ ਉਹਦੀ ਰੈਨੋਵੇਸ਼ਨ ਲਗਭਗ ਕੰਪਲੀਟ ਹੋਣ ਵਾਲੀ ਹੈ। ਉਹ ਕੰਪਲੀਟ ਜਦੋਂ ਹੁੰਦੀ ਹੈ, ਉਸ ਤੋਂ ਬਾਅਦ ਫਿਰ ਅਸੀਂ ਇਹਦੀ ਰੈਨੋਵੇਸ਼ਨ ਕਰਨ ਵਾਲੇ ਹਾਂ ਔਰ ਦੁਬਾਰਾ ਤੈਨੂੰ ਅੱਛੇ ਤਰੀਕੇ ਨਾਲ ਅਸੀਂ ਡਿਸਪੈਂਸਰੀ ਨੂੰ ਸ਼ੁਰੂ ਕਰਨ ਵਾਲੇ ਹਾਂ।